ਅੰਮ੍ਰਿਤਸਰ 'ਚ ਸੇਵਾਦਾਰ ਦਾ ਬੇਰਹਿਮੀ ਦੇ ਨਾਲ ਕਤਲ, ਦਰਗਾਹ ਦੇ ਵਿੱਚ ਕਰਦਾ ਸੀ ਸੇਵਾ। ਤਾਂ ਜਿਹੜੀਆਂ ਪੰਜਾਬ ਦੇ ਵਿੱਚ ਕਤਲ ਅਤੇ ਲੁੱਟ ਖੋਹ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ, ਜਿਸ ਕਾਰਨ ਆਮ ਲੋਕਾਂ ਨੂੰ ਸਹਿਮ ਦੇ ਮਾਹੌਲ ਦੇ ਵਿੱਚ ਜਿਉਣਾ ਪੈ ਰਿਹਾ ਹੈ। ਬੇਸ਼ੱਕ ਪੰਜਾਬ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਸ ਦੀ ਜ਼ਮੀਨੀ ਹਕੀਕਤ ਕੁਝ ਹੋਰ ਹੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਹੈ, ਜਿੱਥੇ ਕਿ ਇੱਕ ਹੋਰ ਕਤਲ ਹੋਇਆ ਹੈ। ਇੱਕ ਵੱਡੀ ਘਟਨਾ ਵਾਪਰੀ ਹੈ। ਇੱਕ ਦਰਗਾਹ ਦੇ ਵਿੱਚ ਸੇਵਾ ਕਰ ਰਹੇ ਸੇਵਾਦਾਰ ਦਾ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੇਵਾਦਾਰ ਦੀ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਮਿਲੀ ਜਾਣਕਾਰੀ ਮੁਤਾਬਿਕ ਅੰਮ੍ਰਿਤਸਰ ਦੇ ਇਲਾਕੇ ਗਵਾਲ ਮੰਡੀ 'ਚ ਇੱਕ ਦਰਗਾਹ 'ਚ ਵਿਅਕਤੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਦਰਗਾਹ 'ਚ ਵਿਅਕਤੀ ਵੱਲੋਂ ਸੇਵਾ ਕੀਤੀ ਜਾਂਦੀ ਸੀ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੁੱਢਲੀ ਜਾਣਕਾਰੀ ਮੁਤਾਬਿਕ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦਰਗਾਹ 'ਚ ਸੇਵਾ ਕਰਨ ਤੋਂ ਬਾਅਦ ਸੇਵਾਦਾਰ ਉੱਥੇ ਹੀ ਸੁੱਤਾ ਪਿਆ ਸੀ। ਸੇਵਾਦਾਰ ਵੱਲੋਂ ਕਾਫੀ ਸਾਲਾਂ ਤੋਂ ਦਰਗਾਹ ਦੀ ਸੇਵਾ ਕੀਤੀ ਜਾਂਦੀ ਸੀ, ਸੇਵਾ ਕਰਦਾ ਸੀ ਦਰਗਾਹ ਦੇ ਵਿੱਚ ਜੋ ਵਿਅਕਤੀ ਹੈ ਜਿਸ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਹਰ ਇੱਕ ਪਹਿਲੂ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਜਿਹੜੀ ਇਹ ਵੱਡੀ ਘਟਨਾ ਹੈ, ਉਹ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ। ਅੰਮ੍ਰਿਤਸਰ ਦੇ ਇਲਾਕੇ ਗਵਾਲ ਮੰਡੀ 'ਚ ਇੱਕ ਦਰਗਾਹ ਦੇ ਵਿੱਚ ਇੱਕ ਦਰਗਾਹ ਦੇ ਸੇਵਾਦਾਰ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪੁਲਿਸ ਦੁਆਰਾ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਨਾਂ ਦੁਆਰਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਹਰ ਇੱਕ ਪਹਿਲੂ ਨੂੰ ਬੜੀ ਹੀ ਬਾਰੀਕੀ ਦੇ ਨਾਲ ਦੇਖਿਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਪਿੰਡ ਗਵਾਲ ਮੰਡੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ।
ਇਹ ਸਾਡੇ ਜਿਹੜੇ ਚਾਚੂ ਆਏ ਨੇ ਸੇਵਾ ਕਰਨ ਇੱਥੇ, ਉਹਨਾਂ ਦੇ ਪਾਪਾ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਸੀਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋਈ ਆ। ਉਹ ਜਿਨ੍ਹਾਂ ਨੇ ਧਮਕੀਆਂ ਲਾਇਆ ਕਰਵਾਇਆ ਉਹਨਾਂ ਨੇ ਆ, ਸਭ ਨੂੰ ਪਤਾ।
ਹੂੰ।
ਇਹ ਮਹੱਲੇ ਵਾਲੇ ਹੁਣ ਸਾਰੇ ਮੂੰਹ ਦੇ ਉੱਤੇ ਇਹਨਾਂ ਨੇ ਟੇਪਾਂ ਲਾਈਆਂ ਨੇ, ਡਰਦੇ ਕੋਈ ਨਹੀਂ ਜੇ ਬੋਲਦਾ। ਠੀਕ ਆ, ਧਮਕੀਆਂ ਸਾਡੇ ਘਰ ਨੂੰ ਮਿਲਦੀਆਂ ਸੀ, ਅਸੀਂ ਕੁੜੀਆਂ ਹੋ ਕੇ ਗੰਦੀਆਂ ਗਾਲਾਂ ਉੱਥੇ ਕੱਢਦਾ ਰਿਹਾ ਸਾਨੂੰ। ਸਾਡਾ ਘਰੋਂ ਨਿਕਲਣਾ ਨੇ ਬਾਹਰ ਦੁਸ਼ਵਾਰ ਕੀਤਾ ਸੀਗਾ। ਸਾਡੇ ਭਰਾ ਤੱਕ ਉਹਨੇ ਘਰੋਂ ਭਜਾ ਛੱਡੇ ਨੇ ਕਿ ਕੋਈ ਨਹੀਂ ਜੇ ਹੈਗਾ ਘਰ ਸਾਡੇ।
ਕੌਣ ਲੋਕ ਸੀਗੇ? ਝਗੜਾ ਕਿਦੋਂ ਦਾ?
ਕੋਈ ਨਹੀਂ, ਸਾਡੇ ਗਵਾਂਢ ਜੇ।
ਹਾਂਜੀ, ਕਿੰਨੇ ਦਿਨਾਂ ਤੋਂ ਝਗੜਾ ਚੱਲ ਰਿਹਾ ਸੀ ਇਹ ਸਰ?
ਬੜੇ ਚਿਰਾਂ ਦਾ ਸਰ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬੜੇ ਚਿਰਾਂ ਦਾ।
ਹੂੰ।
ਇਹ ਉਹਨਾਂ ਕੋ ਪੈਸਾ ਲੜਦਾ ਵਾ, ਪੈਸਾ ਬਹੁਤ ਜ਼ਿਆਦਾ ਉਹਨਾਂ ਨੇ ਵੇਸਟ ਕਰਨਾ ਆ ਕਿਤੇ ਨਾ ਕਿਤੇ ਕਰਨ। ਪੰਮਾ ਦਾ ਨਾਂ ਜੇ, ਪੰਮਾ ਡਾਕਟਰ ਉਹਨੂੰ ਕਹਿੰਦੇ, ਸਾਡੇ ਨਾਲ ਦਾ ਗਵਾਂਢੀ ਆ। ਜਦੋਂ ਇਹ ਲਾਗੋਂ ਲੰਘਦੇ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਜੇ ਉਹ। ਅਸੀਂ ਸ਼ਰਮ ਦੇ ਮਾਰੇ ਘਰੋਂ ਬਾਹਰ ਨਹੀਂ ਨਿਕਲਦੇ। ਮੰਜੀਆਂ ਡਾਹ ਕੇ ਬਈਏ ਤਦ ਉਹਨੇ ਸਾਨੂੰ ਬਹਿਣ ਨਹੀਂ ਦੇਣਾ।
ਪਤਾ ਲੱਗਾ ਸਰਕਾਰੀ ਰਿਟਾਇਰ ਵੀ ਸੀਗੇ ਜੀ ਤੁਹਾਡੇ ਪਾਪ ਦਾਦੂ?
ਹਾਂਜੀ, ਸਰਕਾਰੀ ਰਿਟਾਇਰਡ ਸੀਗੇ, ਪੈਂਤੀ ਸਾਲ ਤੋਂ ਤੇ ਸੇਵਾ ਕਰਨ ਦੀ ਸੀ ਸਾਡੇ ਦਾਦੂ।
ਕਿਹੜੇ?
ਅਸੀਂ ਕੀ ਕਰਦੇ, ਤੁਸੀਂ ਤੇ ਪੈਸੇ ਵਾਲੇ ਦੀ ਸੁਣਦੇ, ਗਰੀਬਾਂ ਦੀ ਸੁਣਦਾ ਹੀ ਕੌਣ ਇੱਥੇ?
ਹੂੰ।
ਪੈਸੇ ਵਾਲੇ ਦੀ ਜੈ ਜੈਕਾਰ, ਜਿਹਦੇ ਕੋਲ ਪੈਸਾ ਨੇ ਪੈਸਾ ਸੁੱਟਿਆ ਦਾ ਕੰਮ ਹੋਣਾ ਵਾ। ਸਾਡੇ ਵਰਗਿਆਂ ਨੇ ਤੇ ਬੋਲ ਕੇ ਚੁੱਪ ਹੋ ਕੇ ਬਹਿ ਜਾਣਾ।
ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਵਾ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਬਾਬਾ ਕਿਹੜੀ ਗੱਲੋਂ ਮਾਰਨਾ? ਬਾਬਾ ਤੇ ਵਿਚਾਰਾ ਕਿਸੇ ਦਾ ਬੁਰਾ ਸੋਚਦਾ ਨਹੀਂ। ਉਹ ਕਹਿੰਦਾ ਸੀ ਜੀ ਬਾਬੇ ਨੇ ਮੇਰੀ ਜਨਾਨੀ ਤੇ ਟੂਣਾ ਕੀਤਾ ਵਾ, ਕਿਉਂਕਿ ਮੇਰਾ ਪਿਓ ਗਊ ਬੰਦਾ ਸੀ, ਉਹਨੇ ਕਿਸੇ ਦਾ ਕੋਈ ਮਾੜਾ ਨਹੀਂ ਸੋਚਦਾ ਹੁੰਦਾ ਸੀ। ਮੇਰਾ ਪਿਓ ਉਹ ਸਾਰਿਆਂ ਦਾ ਭਲਾ ਹੀ ਕਹਿੰਦਾ ਸੀ। ਉਹ ਜਿੰਨੇ ਬਾਹਰ ਬੱਚੇ ਖਲੋਤੇ ਨੇ ਸਾਰੇ ਮੇਰੇ ਪਿਓ ਦੇ ਬੱਚੇ ਹੀ ਆ, ਸਾਰੇ ਉਹਨਾਂ ਨੂੰ ਪਿਓ ਮੰਨਦੇ ਆ, ਠੀਕ ਹੈ ਨਾ? ਉਹਨਾਂ ਨੂੰ ਪੁੱਛ ਕੇ ਲਓ ਜੇ ਅੱਜ ਤੱਕ ਮੇਰੇ ਪਿਓ ਨੇ ਇੰਨੀ ਜਿਹੀ ਵੀ ਕਿਸੇ ਨੂੰ ਕੋਈ ਉਨੀ ਕੀ ਕੀਤੀ ਹੋਵੇ। ਪਰ ਕਿਸੇ ਨੇ ਉਹਨਾਂ ਉਹ ਸਭ ਦਾ ਭਲਾ ਕਰਿਆ, ਪਰ ਕਿਸੇ ਨੇ ਉਹਦਾ ਭਲਾ ਨਹੀਂ ਕੀਤਾ। ਹੁਣ ਵੇਖੋ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮਾਰ ਕੇ ਚਲ ਗਿਆ।
ਕਿਸ ਤਰ੍ਹਾਂ ਮਾਰਿਆ? ਕਿਤੇ ਗੋਲੀ ਮਾਰੀ ਹੈ ਜਾਂ ਰਾਡ ਮਾਰ?
ਗੋਲ
ਇਹ ਕਿਸੇ ਨੂੰ ਨਹੀਂ ਜੀ ਪਤਾ, ਇਹ ਠੰਡ 'ਚ ਹੀ ਹੋਇਆ ਜੋ ਹੋਇਆ, ਕਿਸੇ ਨੂੰ ਨਹੀਂ ਜੇ ਪਤਾ।
ਕਿੰਨੇ ਵਜੇ ਦਾ ਸਮਾਂ ਸੀ, ਤੁਸੀਂ ਕਦੋਂ ਵੇਖਿਆ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਸਹੁਰੇ ਘਰ ਆ ਗਈ ਸਾਂ ਕਿ ਆਵਾਜ਼ ਵੀ ਨਹੀਂ ਉਹਨੇ ਨਿਕਲਣ ਦਿੱਤੀ ਮੇਰੇ ਪਿਓ ਦੇ ਪਿੱਛੇ, ਰੌਲਾ ਹੀ ਪਾ ਸਕੇ, ਸਾਰਿਆਂ ਨੂੰ ਬਸ ਠਾ ਹੀ ਸਕੇ ਇੱਥੇ ਹਨਾ। ਉਹਨੇ ਧਮਕੀਆਂ ਦਿੱਤੀਆਂ ਮੈਂ ਬਾਬਾ ਮਾਰ ਦੇਣਾ, ਬਾਹਰ ਖਲੋ ਕੇ ਸ਼ਰੇਆਮ ਬੋਲਦਾ ਰਿਹਾ ਵਾ, ਮੈਂ ਬਾਬੇ ਨੂੰ ਮਾਰ ਦੇਣਾ, ਮੈਂ ਬਾਬੇ ਨੂੰ ਮਾਰ ਦੇਣਾ।
ਸ਼ਰੇਆਮ ਕਿਹਾ, ਲੋਕੀ ਸਾਰੇ ਸੁਣਦੇ ਸੀ, ਕੋਈ ਡਰਦਾ ਮਾਰਾ ਨਹੀਂ ਜੇ ਬੋਲਦਾ।
ਮੈਂ ਕਹਿੰਦੀ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ, ਉਹ ਛੁੱਟਣਾ ਨਹੀਂ ਚਾਹੀਦਾ ਜਿਹਨੇ ਮੇਰਾ ਪਿਓ ਨੂੰ ਮਾਰਿਆ। ਮੇਰਾ ਪਿਓ ਤੇ ਗਊ ਬੰਦਾ ਵਾ, ਉਹ ਤੇ ਕਿਸੇ ਨੂੰ ਕੁਛ ਮਾੜੀ ਉਨੀ ਇੱਕੀ ਵੀ ਨਹੀਂ ਕਰਦਾ ਸੀ ਕਿਸੇ ਨੂੰ।
ਸਾਰਾ ਮਹੱਲਾ ਡਰਦਾ ਜੀ ਉਹਦੇ ਕੋਲ।
ਜੇ ਕੋਈ ਚਾਰ ਗੱਲ ਕਹਿ ਵੀ ਦਿੰਦਾ ਸੀ ਨਾ, ਉਹਨੇ ਕਦੀ ਨਹੀਂ ਬੋਲਿਆ, ਉਹਨੇ ਸਿਰਫ ਹੱਥ ਹੀ ਜੋੜ ਦੇਣਾ, ਕਹਿਣਾ ਭਲਾ ਹੋਵੇ ਤੁਹਾਡਾ, ਭਲਾ ਹੋਵੇ, ਬਸ ਉਹਨੇ ਭਲਾ ਹੀ ਕਰ ਦੇਣਾ ਸਭ ਦਾ।
ਇਹ ਸਾਡੇ ਇੱਥੇ gwal mandi ਏਰੀਆ ਆ ਆਪਣਾ ਕੰਟੋਨਮੈਂਟ ਦੇ ਵਿੱਚ। ਇੱਥੇ ਬਲਦੇਵ ਸਿੰਘ ਨਾਂ ਦਾ ਇੱਕ ਬਜ਼ੁਰਗ ਬੰਦਾ ਸੀ, ਇੱਥੇ ਮਜ਼ਾਰ ਦੀ ਸੇਵਾ ਕਰਦਾ ਸੀਗਾ। ਕਰੀਬ ਉਹਦੀ ਉਮਰ ਸੱਤਰ ਪਝੱਤਰ ਸਾਲ ਸੀਗੀ। ਉਹਨੂੰ ਰਾਤ ਕੋਈ ਐਂਟਰ ਕਰਕੇ ਅਣਪਛਾਤਾ ਵਿਅਕਤੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕਰ ਗਿਆ ਹੈ। ਤੋ ਅਸੀਂ ਇੱਥੇ ਪਹੁੰਚੇ ਹਾਂ, ਸਾਡੀਆਂ ਟੀਮਾਂ ਪਹੁੰਚੀਆਂ ਆ, ਅਸੀਂ ਲੱਗੇ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹੈਗੇ।
ਤੇ ਸਰ, ਕੀ ਪਤਾ ਲੱਗਾ ਜੀ ਕੌਣ ਲੋਕ ਸੀਗੇ ਜੇ ਧਮਕੀਆਂ ਵੀ ਪਿੱਛੇ ਮਿਲਦੀਆਂ ਸੀ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ?
ਇਹ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪਰਿਵਾਰ ਵਾਲਿਆਂ ਨੇ, ਉਹਨੂੰ ਅਸੀਂ ਹੁਣ ਰਿਕਾਰਡ ਚੈੱਕ ਕਰਦੇ ਹਾਂ, ਉਹਨਾਂ ਦਾ ਮੋਬਾਈਲ ਵਗੈਰਾ ਲਿਆ ਹੈਗਾ ਆ ਔਰ ਜੋ ਵੀ ਆਏਗਾ ਤੱਥ ਸਾਹਮਣੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਅਸੀਂ ਆ murder ਦਾ ਕੇਸ ਦਰਜ ਕਰ ਰਹੇ ਹੈਗੇ ਆ ਔਰ ਜੋ ਵੀ ਸਾਡੀ ਸੀਸੀਟੀਵੀ ਫੁਟੇਜ ਵਗੈਰਾ ਜਾਂ ਜਿਹੜੀ ਆ ਹਿਊਮਨ ਇੰਟੈਲੀਜੈਂਸ ਹੈ, ਉਹਨੂੰ ਲਾ ਕੇ ਜਲਦੀ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।